ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੀ। ਸਿੱਧੂ ਮੂਸੇਵਾਲਾ ਬੇਸ਼ੱਕ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਉਹਨਾਂ ਦਾ ਨਾਮ, ਉਹਨਾਂ ਦੇ ਗੀਤ ਅੱਜ ਵੀ ਚੇਤਾ ਕੀਤੇ ਜਾਂਦੇ ਨੇ। ਸੋ ਇਸੇ ਦੇ ਵਿਚਕਾਰ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਅੱਜ ਵੀ ਸਿੱਧੂ ਦੇ ਮੌਤ ਦਾ ਇਨਸਾਫ ਮੰਗਣ ਦੀ ਜਿਹੜੀ ਕਹਿ ਸਕਦੇ ਹਾਂ ਕਿ ਮੰਗ ਉਹਨਾਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਵੱਲੋਂ ਰਿਲੀਜ਼ ਕੀਤੇ ਗਏ ਗਾਣੇ ਜੋ ਕਾਫੀ ਸੁਪਰ ਹਿੱਟ ਰਹੇ, ਉਹਨਾਂ ਦੇ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਪੁੱਤ ਦੇ ਪੈਸੇ ਵਾਪਸ ਦਿੱਤੇ ਜਾਣ। ਹਾਲਾਂਕਿ ਇਹਨਾਂ ਚੀਜ਼ਾਂ ਦੀ ਮੰਗ ਲਗਾਤਾਰ ਉਸ ਦਾ ਪਰਿਵਾਰ ਕਰਦਾ ਹੋਇਆ ਨਜ਼ਰ ਆ ਰਿਹਾ। ਸੋ ਬੀਤੇ ਦਿਨੀ ਸਿੱਧੂ ਮੂਸੇਵਾਲੇ ਦੇ ਮਾਤਾ-ਪਿਤਾ ਦੇ ਵੱਲੋਂ ਕਈ ਸਾਰੀ ਡਿਜੀਟਲ ਕੰਪਨੀਆਂ ਦੇ ਉੱਤੇ ਤੇ ਕਈ ਸਾਰੇ ਪੰਜਾਬੀ ਇੰਡਸਟਰੀ ਤੋਂ ਜੁੜੇ ਕਹਿ ਸਕਦੇ ਹਾਂ ਕਿ ਆਰਟਿਸਟ ਦੇ ਉੱਤੇ ਇਲਜ਼ਾਮ ਲਾਏ ਗਏ ਸੀ ਕਿ ਸਿੱਧੂ ਮੂਸੇਵਾਲੇ ਦੇ ਵੱਲੋਂ ਗਾਏ ਗਏ ਗੀਤਾਂ ਦੇ ਪੈਸੇ ਉਹ ਅੱਜ ਵੀ ਉਸ ਦੇ ਪਰਿਵਾਰ ਨੂੰ ਨਹੀਂ ਦੇ ਰਹੇ, ਜੋ ਕਾਫੀ ਕਰੋੜ ਤੱਕ ਉਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਕਿ ਕੀਮਤ ਪਹੁੰਚ ਚੁੱਕੀ ਹੈ। ਸੋ ਇਸੇ ਦੇ ਵਿਚਕਾਰ ਬੰਟੀ ਬੈਂਸ ਦੇ ਉੱਤੇ ਵੀ ਇਲਜ਼ਾਮ ਲਾਏ ਜਾ ਰਹੇ ਸੀ, ਪਰ ਦੂਜੇ ਪਾਸੇ ਬੰਟੀ ਬੈਂਸ ਇਸ ਗੱਲ ਦਾ ਇਜ਼ਹਾਰ ਕਰਦੇ ਹੋਏ ਨਜ਼ਰ ਆ ਰਹੇ ਸੀ ਕਿ ਸਿੱਧੂ ਦੇ ਪੈਸਿਆਂ ਦੇ ਨਾਲ ਮੇਰਾ ਕੋਈ ਨਾਤਾ ਨਹੀਂ ਹੈ। ਹਾਲਾਂਕਿ ਉਹ ਗਾਣੇ ਅੱਗੇ ਭੇਜ ਜ਼ਰੂਰ ਦਿੰਦੇ ਸੀ, ਪਰ ਇਸ ਕੰਪਨੀ ਦੇ ਨਾਲ ਤੇ ਨਾ ਹੀ ਕਿਸੇ ਇੱਕ ਪੈਸੇ ਤੇ ਵੀ ਸਿੱਧੂ ਮੂਸੇਵਾਲੇ ਦਾ ਕਹਿ ਸਕਦੇ ਹਾਂ ਕਿ ਬੰਟੀ ਬੈਂਸ ਨੇ ਪੈਸਾ ਨਹੀਂ ਰੱਖਿਆ। ਪਰ ਇਸੇ ਦੇ ਵਿਚਕਾਰ ਹੁਣ ਬੰਟੀ ਬੈਂਸ ਅਤੇ ਸਿੱਧੂ ਦੀ ਮਾਤਾ ਚਰਨ ਕੌਰ ਦੇ ਵਿਚਕਾਰ ਆਪਸੀ ਗੱਲਬਾਤ ਹੋਈ ਹੈ, ਜਿਸ ਦੀ ਆਡੀਓ ਰਿਕਾਰਡਿੰਗ ਜਿਹੜੀ ਹੈ ਉਹ ਬੰਟੀ ਬੈਂਸ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਸੋ ਇਸੇ ਦੇ ਵਿਚਕਾਰ ਇਸ ਰਿਕਾਰਡਿੰਗ ਦੇ ਵਿੱਚ ਮਾਤਾ ਚਰਨ ਕੌਰ ਜਿਹੜੇ ਨੇ ਉਹ ਬੰਟੀ ਬੈਂਸ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਉਹਨਾਂ ਨੇ ਬੰਟੀ ਬੈਂਸ ਨੂੰ ਇਸ ਦੇ ਵਿੱਚ ਇਨਵੋਲਵ ਤਾਂ ਨਹੀਂ ਕੀਤਾ, ਪਰ ਇਸ ਗੱਲ ਦਾ ਇਜ਼ਹਾਰ ਜ਼ਰੂਰ ਕੀਤਾ ਹੈ ਕਿ ਬੰਟੀ ਬੈਂਸ ਉਸ ਸਮੇਂ ਦੇ ਵਿੱਚ ਸਿੱਧੂ ਦੇ ਪਰਿਵਾਰ ਦਾ ਸਾਥ ਛੱਡ ਕੇ ਗਏ ਨੇ ਜਦੋਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਲੋੜ ਸੀ। ਪਰ ਇਸੇ ਦੇ ਵਿਚਕਾਰ ਬੰਟੀ ਬੈਂਸ ਜਿਹੜੇ ਦੱਸਦੇ ਨੇ ਕਿ ਮੇਰਾ ਇਹਨਾਂ ਪੈਸਿਆਂ ਦੇ ਨਾਲ ਕੋਈ ਨਾਤਾ ਨਹੀਂ ਹੈ, ਪਰ ਮਾਤਾ ਚਰਨ ਕੌਰ ਦੇ ਵੱਲੋਂ ਵੀ ਕਲੀਅਰ ਕਰ ਦਿੱਤਾ ਗਿਆ ਹੈ ਕਿ ਬੰਟੀ ਬੈਂਸ ਦਾ ਇਹਨਾਂ ਪੈਸਿਆਂ ਦੇ ਨਾਲ ਨਾਤਾ ਨਹੀਂ ਹੈ, ਸਗੋਂ ਵਨ ਡਿਜੀਟਲ ਕੰਪਨੀ ਜਿਹੜੀ ਹੈ ਜਿਸ ਦਾ ਸ਼ਬੀਰ ਓਨਰ ਹੈ, ਉਸ ਦੇ ਵੱਲੋਂ ਸਿੱਧੂ ਦੇ ਮਾਤਾ-ਪਿਤਾ ਦੇ ਜਿਹੜੇ ਕਹਿ ਸਕਦੇ ਆ ਕਿ ਪੈਸੇ ਜਿਹੜੇ ਨੇ ਉਹ ਰੱਖੇ ਗਏ ਨੇ। ਹਾਲਾਂਕਿ ਉਸ ਤੋਂ ਪੈਸੇ ਲੈਣ ਦੀ ਮੰਗ ਜਿਹੜੀ ਹੈ ਉਹ ਸਿੱਧੂ ਦੇ ਮਾਤਾ-ਪਿਤਾ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਇਸੇ ਦੇ ਵਿਚਕਾਰ ਬੰਟੀ ਬੈਂਸ ਅਤੇ ਮਾਤਾ ਚਰਨ ਕੌਰ ਦੇ ਵਿਚਕਾਰ ਜੋ ਵੀ ਗੱਲਬਾਤ ਹੋਈ ਹੈ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ। ਸੋ ਨਜ਼ਰ ਮਾਰਦੇ ਹਾਂ ਇਸ ਗੱਲਬਾਤ ਦੇ ਉੱਤੇ।
ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫਿਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ।
ਵੀ ਜਿਹਦੀ ਗਲਤੀ ਹੁੰਦੀ ਆ ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ।
ਪੰਜਾਬੀ ਰਾਈਟਰ ਤੇ ਗਾਇਕ Jaani ਫਿਲਹਾਲ ਕੋਲਕਾਤਾ ਪਹੁੰਚੇ ਹੋਏ ਨੇ। ਹਾਲਾਂਕਿ ਕੋਲਕਾਤਾ ਦੀਆਂ ਫੇਵਰੇਟ ਡਿਸ਼ਸ, ਉੱਥੇ ਦਾ ਕਲਚਰ, ਉੱਥੇ ਦੀ ਆਬੋ ਹਵਾ ਐਕਸਪੀਰੀਅੰਸ ਕਰਦੇ ਹੋਏ Jaani ਨਜ਼ਰ ਆਏ ਨੇ। ਸੋ ਇਸੇ ਦੇ ਵਿਚਕਾਰ ਛਾਂਗਨੀ ਜੀ, ਜੋ ਉੱਥੇ ਦੀ ਮਸ਼ਹੂਰ ਕਹਿ ਸਕਦੇ ਆ ਕਿ ਜਿਨ੍ਹਾਂ ਦੇ ਵੱਲੋਂ ਆਪਣਾ ਉੱਥੇ ਦੀ ਇੱਕ ਫੇਵਰੇਟ ਡਿਸ਼ ਜਾਂ ਮਸ਼ਹੂਰ ਡਿਸ਼ ਜਿਹੜੀ ਬਣਾਈ ਜਾਂਦੀ ਹੈ, ਉਸ ਨੂੰ ਟੇਸਟ ਕਰਦੇ ਹੋਏ Jaani ਨਜ਼ਰ ਆਏ ਨੇ। ਹਾਲਾਂਕਿ 50 ਸਕੁਅਰ ਫੁੱਟ ਦੇ ਵਿਚਕਾਰ ਲਾਲ ਛਾਂਗਨੀ ਜੀ ਦੀ ਦੁਕਾਨ ਹੈ। ਸੋ ਕਾਫੀ ਫੇਮਸ ਹੈ ਕੋਲਕਾਤਾ ਦੀ ਇਹ ਦੁਕਾਨ, ਜਿੱਥੇ ਦਾ ਫੇਵਰੇਟ ਡਿਸ਼ ਅਤੇ ਉੱਥੇ ਦੀ ਕਹਿ ਸਕਦੇ ਆ ਕਿ ਖੂਬਸੂਰਤ ਤਰੀਕੇ ਦੇ ਨਾਲ Jaani ਜਿਹੜੇ ਨੇ ਉਹ ਲਾਲ ਛਾਂਗਨੀ ਜੀ ਦੇ ਨਾਲ ਨਜ਼ਰ ਆਏ ਨੇ ਤੇ ਨਾਲ ਹੀ ਉੱਥੇ ਦੀ ਫੇਵਰੇਟ ਡਿਸ਼ ਐਕਸਪੀਰੀਅੰਸ ਕਰਦੇ ਹੋਏ ਨਜ਼ਰ ਆਏ ਨੇ। ਸੋ ਇਸੇ ਦੇ ਵਿਚਕਾਰ ਜੋ ਤਸਵੀਰਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਉਸ ਦੇ ਉੱਤੇ ਨਜ਼ਰ ਮਾਰਦੇ ਹਾਂ ਤੇ ਇਸ ਦੇ ਨਾਲ ਹੀ ਜੋ ਐਕਸਪੀਰੀਅੰਸ Jaani ਦੇ ਵੱਲੋਂ ਸਾਂਝਾ ਕੀਤਾ ਗਿਆ, ਉਹ ਬੜਾ ਹੀ ਕਮਾਲ ਦਾ ਹੈ। ਹਾਲਾਂਕਿ ਹਰ ਕੋਈ ਕੋਲਕਾਤਾ ਜਾ ਕੇ ਇੱਥੇ ਦੀ ਇਹ ਫੇਵਰੇਟ ਡਿਸ਼ ਕਹਿ ਸਕਦੇ ਕਿ ਐਕਸਪੀਰੀਅੰਸ ਜ਼ਰੂਰ ਕਰਦਾ ਹੈ, ਪਰ ਇਸੇ ਦੇ ਵਿਚਕਾਰ Jaani ਦੇ ਵੱਲੋਂ ਇੱਕ ਖੂਬਸੂਰਤ ਨੋਟ ਜਿਹੜਾ ਹੈ ਉਹ ਕੋਲਕਾਤਾ ਨੂੰ ਲੈ ਕੇ ਲਿਖਿਆ ਗਿਆ ਹੈ। ਏਪੀ ਢਿੱਲੋਂ ਫਿਲਹਾਲ ਪੰਜਾਬ ਆਏ ਹੋਏ ਨੇ। ਹਾਲਾਂਕਿ ਪੰਜਾਬ ਦੇ ਵਿੱਚ ਉਹ ਪੰਜਾਬ ਦੇ ਖੇਤਾਂ ਦੇ ਵਿੱਚ ਘੁੰਮਦੇ ਹੋਏ ਅਕਸਰ ਨਜ਼ਰ ਆਉਂਦੇ ਨੇ। ਸੋ ਇਸ ਦੇ ਵਿਚਕਾਰ ਕੋਈ ਨਾ ਕੋਈ ਵੀਡੀਓ ਉਹਨਾਂ ਦੇ ਵੱਲੋਂ ਜ਼ਰੂਰ ਸਾਂਝੀ ਕੀਤੀ ਜਾਂਦੀ ਹੈ ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਾਂ ਇੱਥੋਂ ਦੇ ਕਲਚਰ ਨੂੰ ਲੈ ਕੇ। ਸੋ ਇਸੇ ਦੇ ਵਿਚਕਾਰ ਘੋੜੇ ਦੇ ਉੱਤੇ ਘੁੰਮਦੇ ਹੋਏ ਏਪੀ ਢਿੱਲੋਂ ਖੇਤਾਂ ਦੇ ਵਿੱਚ ਨਜ਼ਰ ਆਏ ਨੇ। ਹਾਲਾਂਕਿ ਇਸੇ ਦੌਰਾਨ ਜਦੋਂ ਉਹਨਾਂ ਨੂੰ ਉੱਥੇ ਘੁਮਾਉਣ ਵਾਲਾ ਇੱਕ ਇਨਸਾਨ ਮਿਲਦਾ ਹੈ ਤਾਂ ਉਸ ਤੋਂ ਗੀਤ ਸੁਣਦੇ ਹੋਏ ਨਜ਼ਰ ਆਉਂਦੇ ਨੇ। ਸੋ ਇਸੇ ਦੇ ਵਿਚਕਾਰ ਏਪੀ ਢਿੱਲੋਂ ਦੇ ਵੱਲੋਂ ਇਸ ਮੁੰਡੇ ਦੇ ਗਾਇਕੀ ਦਾ ਕਹਿ ਸਕਦੇ ਆ ਕਿ ਜ਼ਰੂਰ ਬੋਲਬਾਲਾ ਕੀਤਾ ਜਾਂਦਾ ਹੈ, ਤਾਂ ਉਸ ਦੀ ਗਾਇਕੀ ਨੂੰ ਸੁਣ ਕੇ, ਉਸ ਦੀ ਆਵਾਜ਼ ਨੂੰ ਸੁਣ ਕੇ ਏਪੀ ਢਿੱਲੋਂ ਖੁਸ਼ ਹੁੰਦੇ ਹੋਏ ਵੀ ਨਜ਼ਰ ਆਏ ਨੇ। ਹਾਲਾਂਕਿ ਬਹੁਤ ਖੂਬਸੂਰਤ ਬਲਸ਼ ਕਰਦੇ ਹੋਏ ਏਪੀ ਢਿੱਲੋਂ ਇਸ ਵੀਡੀਓ ਦੇ ਵਿੱਚ ਨਜ਼ਰ ਆਏ ਨੇ। ਸੋ ਇਸੇ ਦੇ ਵਿਚਕਾਰ ਇਸ ਮੁੰਡੇ ਦੇ ਵੱਲੋਂ ਜੋ ਗਾਇਕੀ ਕੀਤੀ ਗਈ ਹੈ, ਉਸ ਦੇ ਉੱਤੇ ਨਜ਼ਰ ਮਾਰਦੇ ਹਾਂ।
ਹੋ ਸਾਡੇ ਸ਼ੌਂਕਾਂ ਦੀ ਨਾ ਗੱਲ ਕਰ ਮਿੱਠੀਏ, ਇਹਨਾਂ ਸਾਰਿਆਂ ਤੋਂ ਸ਼ੌਂਕ ਸਾਡੇ ਅੱਗੇ ਆ। ਤਿੰਨ ਮੰਜ਼ਲੀਆ ਕੋਠੀ ਪਾਤੀ ਜੱਟ ਨੇ, ਨਾ ਹੀ ਪੈਸਾ ਧੇਲਾ ਕਿਸੇ ਕੋਲੋਂ ਠੱਗਿਆ।
ਕਈ ਰਾਹ ਖੜ ਖੜ ਮੇਰਾ ਰੋਕਦੇ, ਪਰ ਮੁੜਦਾ ਨਹੀਂ ਕਦੇ ਖੱਬੇ ਸੱਜੇ। ਹੋ ਜੱਟ ਲਿਖਦਾ ਗੀਤ ਇਹਦਾ ਬੱਲੀਏ, ਜਾ ਕੇ ਗੋਲੀ ਵਾਂਗ ਹਿੱਕ ਵਿੱਚ ਵੱਜੇ।
ਪੰਜਾਬੀ ਗਾਇਕ ਰਬਾਬ PB 31 ਕਾਫੀ ਫਿਲਹਾਲ ਸੁਰਖੀਆਂ ਬਟੋਰਦੇ ਹੋਏ ਨਜ਼ਰ ਆਏ ਨੇ। ਇਸ ਦੇ ਵਿਚਕਾਰ ਜੀ ਖਾਨ ਅਤੇ ਸੱਬਾ ਦੇ ਨਾਲ ਸਟੇਜ ਸ਼ੇਅਰਿੰਗ ਦੀ ਇੱਕ ਵੀਡੀਓ ਰਬਾਬ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਹੈ। ਸੋ ਇਸੇ ਦੇ ਵਿਚਕਾਰ ਰਬਾਬ ਜੀ ਖਾਨ ਦੇ ਨਾਲ ਗੀਤਾਂ ਦੇ ਵਿਚਕਾਰ ਟਿੱਚਰਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸੇ ਦੇ ਵਿਚਕਾਰ ਜੀ ਖਾਨ ਵੀ ਰਬਾਬ ਤੋਂ ਮਾਈਕ ਖੋਹੰਦੇ ਨੇ ਤੇ ਰਬਾਬ ਨੂੰ ਬੈਕ ਟੂ ਬੈਕ ਕਹਿ ਸਕਦੇ ਆ ਕਿ ਰਿਪਲਾਈ ਕਰਦੇ ਹੋਏ ਜ਼ਰੂਰ ਵਿਖਾਈ ਦਿੱਤੇ ਨੇ। ਹਾਲਾਂਕਿ ਰਬਾਬ ਦੀ ਇਸ ਪਰਫਾਰਮੈਂਸ ਨੂੰ, ਇਸ ਸਟੇਜ ਪਰਫਾਰਮੈਂਸ ਨੂੰ ਢੇਰ ਸਾਰਾ ਪਿਆਰ ਮਿਲ ਰਿਹਾ ਹੈ, ਨਾ ਸਿਰਫ ਸੱਬੇ ਦੇ ਵੱਲੋਂ, ਨਾ ਸਿਰਫ ਜੀ ਖਾਨ ਦੇ ਵੱਲੋਂ, ਬਲਕਿ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਵੀ। ਸੋ ਇਸ ਦੇ ਵਿਚਕਾਰ ਰਬਾਬ ਦੇ ਵੱਲੋਂ ਇਸ ਸਟੇਜ ਦੇ ਉੱਤੇ ਚੜ੍ਹ ਕੇ ਕਿਹੜਾ ਗੀਤ ਗਾਇਆ ਗਿਆ, ਸੁਣਦੇ ਹਾਂ।
ਹਾਏ ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ। ਕਮੈਂਟ ਤੇਰੇ ਤੇ ਕਰਦੇ ਲੱਗਦਾ
ਸਾਲਾ ਜਣੇ ਖਣੇ ਤੇ ਮੇਰੇ ਲਈ ਹੱਥ ਕਰ ਗਿਆ।
ਕਮੈਂਟ ਤੇਰੇ ਤੇ ਕਰਦੇ ਲੱਗਦਾ ਡਰ ਨਹੀਂ ਤੇਰਾ ਤੋਂ, ਨਾ ਪਾਈ ਧੌਣ ਵਿੱਚ ਗਾਨੀ ਨੀ ਗੋਲੀ ਚੱਲ ਜੂ ਮਿੱਤਰਾਂ ਤੋਂ। ਆਇਓ ਬਈ। ਹਾਏ ਜਿੱਦੇ ਪਾਲੇ ਸੂਟ ਤੂੰ ਕਾਲਾ ਪੰਗਾ ਪੈ ਜਾਂਦਾ, ਹਾਏ ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ। ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ। ਹਾਏ ਜਣਾ ਖਣਾ ਹੀ ਆ ਕੇ ਸਾਲਾ ਫੀਲਿੰਗ ਲੈ ਜਾਂਦਾ। ਹਾਏ ਜਣਾ ਖਣਾ ਹੀ ਆ ਕੇ ਸਾਲਾ। ਧੰਨਵਾਦ ਜੀ ਖਾਨ ਭਾਈ, ਲਵ you ਬਾਈ, ਬਹੁਤ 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 ਪਿਆਰ। ਕਮੈਂਟ ਤੇਰੇ ਤੇ ਕਰਦੇ ਲੱਗਦਾ ਡਰ ਨਹੀਂ ਚਿੱਤਰਾ ਤੋਂ, ਨਾ ਪਾਈ ਧੌਣ ਵਿੱਚ ਗਾਨੀ ਨੀ ਗੋਲੀ ਚੱਲ ਜੂ ਮਿੱਤਰਾਂ ਤੋਂ।
ਤੇ ਉੱਥੇ ਹੀ ਦੂਜੇ ਪਾਸੇ back to back live shows ਅਤੇ ਵੈਡਿੰਗ ਸੀਜ਼ਨ ਚੱਲ ਰਿਹਾ। ਹਰ ਕੋਈ ਪੰਜਾਬੀ ਇੰਡਸਟਰੀ ਦਾ ਕਲਾਕਾਰ ਇਸ ਵੈਡਿੰਗ ਸੀਜ਼ਨ ਅਤੇ ਲਾਈਵ ਸ਼ੋਅ ਦੇ ਵਿੱਚ ਬਿਜ਼ੀ ਹੈ। ਇਸ ਦੇ ਵਿਚਕਾਰ Harf Cheema ਨੇ ਆਪਣਾ ਲਾਈਵ ਸ਼ੋਅ ਲਾਇਆ ਹੈ। ਸੋ ਇਹ ਲਾਈਵ ਸ਼ੋਅ Harf Cheema ਦਾ ਇੱਕ ਛੋਟੇ ਜਿਹੇ ਜਵਾਕ ਦੇ ਵੱਲੋਂ ਆਪਣੇ ਮਾਤਾ-ਪਿਤਾ ਨੂੰ ਆਖ ਕੇ ਲਗਵਾਇਆ ਗਿਆ, ਜਿਸ ਦਾ ਇਜ਼ਹਾਰ ਖੁਦ Harf Cheema ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਇੱਕ ਜਵਾਕ ਹੈ ਜਿਸ ਨੂੰ ਕੁੱਛੜ ਦੇ ਵਿੱਚ ਲਈ ਖੜੇ Harf Cheema ਨਾਲ ਨਾਲ ਗਾਇਕੀ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਇਸ ਸ਼ਖਸ ਦਾ ਨਾਮ ਲੈ ਕੇ Harf Cheema ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਇਸ ਮੁੰਡੇ ਨੂੰ ਮੇਰੀ ਗਾਇਕੀ ਬਹੁਤ ਪਸੰਦ ਸੀ, ਗੀਤ ਬਹੁਤ ਪਸੰਦ ਸੀ। ਸੋ ਇਹ ਬੱਚਾ ਜਿਹੜੇ ਆਪਣੇ ਮਾਪਿਓ ਨੂੰ ਜ਼ਿੱਦ ਕਰਦਾ ਹੈ ਕਿ ਅਸੀਂ ਜੇਕਰ ਜਿਹੜਾ ਸ਼ੋਅ ਲਵਾਉਣਾ ਹੈ ਜਾਂ ਜਿਹੜਾ ਆਰਟਿਸਟ ਬੁਲਾਉਣਾ ਹੈ, ਉਹ Harf Cheema ਹੀ ਬੁਲਾਵਾਂਗੇ। ਹਾਲਾਂਕਿ ਗਿੱਠ ਦੇ ਜਵਾਕ ਦੇ ਕਹਿਣ ਦੇ ਉੱਤੇ ਮਾਤਾ ਪਿਤਾ ਨੇ Harf Cheema ਨੂੰ ਲਾਈਵ ਸ਼ੋਅ ਦੇ ਲਈ ਬੁਲਾ ਲਿਆ ਹੈ। ਸੋ ਇਸ ਦੇ ਵਿਚਕਾਰ Harf Cheema ਵੀ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਪ੍ਰਾਊਡ ਫੀਲ ਕਰਦੇ ਨੇ, ਵੇਖਦੇ ਹਾਂ।
ਲੱਛਣ ਮਾੜੇ ਮਾੜਾ ਨਹੀਂ ਤੂੰ ਦਿਲ ਦਾ ਵੇ, ਫੋਨ ਕਿਉਂ ਨਹੀਂ ਆਥਣੇ ਜੇ ਤੇਰਾ ਮਿਲਦਾ ਵੇ।
ਘੰਟਾ ਲਾ ਕੇ ਰਗੜਾ ਰੋਜ਼ ਬਦਾਮਾਂ ਨੂੰ, ਜਿੰਮ ਚ ਹੋਵਾਂ ਹਾਰ ਦੀਏ ਨੀ ਸ਼ਾਮਾਂ ਨੂੰ। ਹੱਸਿਆ ਹੱਸਿਆ। ਆਨਲਾਈਨ ਤੂੰ ਹੁੰਨੇ 24 ਘੰਟੇ ਵੇ, ਤੈਤੋਂ ਵੀਰ ਬੁਲਾਈ ਕਿਉਂ ਸਟਰੀਕਾਂ ਦੇ। ਹੁਣ ਗੱਭਰੂ ਨੂੰ ਲੈ ਜਾ ਇਹਨਾਂ ਵਾਈਟ ਕੁੜੇ।
ਰਣਜੀਤ ਬਾਵਾ ਨੇ ਆਪਣੇ ਸਟੇਜ ਦੇ ਉੱਤੇ ਆਰਮੀ ਆਫੀਸਰਸ ਬੁਲਾਏ ਨੇ। ਹਾਲਾਂਕਿ ਇੱਕ ਯੂਨੀਵਰਸਿਟੀ ਦੇ ਵਿੱਚ ਰਣਜੀਤ ਬਾਵਾ ਸ਼ੋਅ ਲਾਉਣ ਦੇ ਲਈ ਪਹੁੰਚਦੇ ਨੇ, ਇਸ ਦੇ ਵਿਚਕਾਰ ਉੱਥੇ ਕਈ ਸਾਰੇ ਆਰਮੀ ਆਫੀਸਰਸ ਇਕੱਠੇ ਹੁੰਦੇ ਨੇ। ਸੋ ਉਹਨਾਂ ਆਰਮੀ ਆਫੀਸਰਸ ਨੂੰ ਸੈਲਿਊਟ ਕਰਦੇ ਹੋਏ ਰਣਜੀਤ ਬਾਵਾ ਨਜ਼ਰ ਆਏ ਨੇ। ਸੋ ਗੀਤ ਉਹਨਾਂ ਨੇ ਉਹਨਾਂ ਆਰਮੀ ਆਫੀਸਰਸ ਨੂੰ ਡੈਡੀਕੇਟ ਕੀਤਾ। ਨਾ ਇਸ ਗੀਤ ਨੂੰ ਰਣਜੀਤ ਬਾਵਾ ਤੇ ਉਹਨਾਂ ਦੇ ਚਾਹਣ ਵਾਲਿਆਂ ਨੇ ਇੰਜੋਏ ਕੀਤਾ, ਬਲਕਿ ਇਹਨਾਂ ਆਰਮੀ ਆਫੀਸਰਸ ਨੇ ਵੀ ਰਣਜੀਤ ਬਾਵਾ ਦੀ ਗਾਇਕੀ ਨੂੰ, ਉਹਨਾਂ ਦੇ ਇਸ ਪਰਫਾਰਮੈਂਸ ਨੂੰ ਢੇਰ ਸਾਰਾ ਪਿਆਰ ਦਿੱਤਾ। ਸੋ ਇਸੇ ਦੇ ਵਿਚਕਾਰ ਇਹਨਾਂ ਆਫੀਸਰਸ ਦੇ ਵੱਲੋਂ ਕਿਸ ਤਰੀਕੇ ਦੀ ਇੰਜੋਇਮੈਂਟ ਜਾਂ ਕਿਸ ਤਰੀਕੇ ਦਾ ਭੰਗੜਾ ਇਸ ਸ਼ੋਅ ਦੇ ਵਿੱਚ ਪਾਇਆ ਗਿਆ, ਵੇਖਦੇ ਹਾਂ। ਪੰਜਾਬੀ ਗਾਇਕ ਗੁਲਾਬ ਸਿੱਧੂ ਵੀ back to back live shows ਦੇ ਵਿੱਚ ਬਿਜ਼ੀ ਨੇ। ਇਸ ਦੇ ਵਿਚਕਾਰ ਗੁਲਾਬ ਸਿੱਧੂ ਦਾ ਇੱਕ ਚਾਹਣ ਵਾਲੀ ਕੁੜੀ ਜਿਹੜੀ ਆ ਉਹ ਸਟੇਜ ਦੇ ਉੱਤੇ ਆਉਣ ਦੀ ਜ਼ਿੱਦ ਕਰਦੀ ਹੈ ਤੇ ਗੁਲਾਬ ਸਿੱਧੂ ਉਸ ਨੂੰ ਸਟੇਜ ਦੇ ਉੱਤੇ ਬੁਲਾਉਂਦੇ ਨੇ। ਸੋ ਇਸ ਕੁੜੀ ਦੀ ਗਾਇਕੀ ਵੀ ਗੁਲਾਬ ਸਿੱਧੂ ਨੂੰ ਮਾਤ ਦਿੰਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਗੁਲਾਬ ਸਿੱਧੂ ਦਾ ਸੁਪਰ ਹਿੱਟ ਗੀਤ ਗਾਉਂਦੀ ਹੋਈ ਇਹ ਕੁੜੀ ਨਜ਼ਰ ਆਈ ਹੈ। ਸੋ ਇਸ ਦੇ ਵਿਚਕਾਰ ਗੁਲਾਬ ਸਿੱਧੂ ਅਤੇ ਇਸ ਕੁੜੀ ਦੀ, ਇਸ ਚਾਹਣ ਵਾਲੇ ਦੀ ਸਟੇਜ ਪਰਫਾਰਮੈਂਸ ਨੂੰ ਢੇਰ ਸਾਰਾ ਪਿਆਰ ਮਿਲ ਰਿਹਾ ਹੈ। ਸੋ ਇਸ ਦੇ ਵਿਚਕਾਰ ਇਹ ਸਟੇਜ ਪਰਫਾਰਮੈਂਸ ਦੇ ਉੱਤੇ ਅਸੀਂ ਵੀ ਨਜ਼ਰ ਮਾਰਦੇ ਹਾਂ।
ਲੈ ਮੇਰਾ ਪੁੱਤ, ਕਿਹੜਾ ਗਾਣਾ ਗਾਉਣਾ? ਇਹ ਤਾਂ ਮੈਂ ਬਣਾ ਲੂੰਗਾ ਸਨੈਪ। ਦੇਖ ਉਹ ਕੁੜੀਏ, ਮੇਰੇ ਬੁੱਲ ਗੁਲਾਬੀ ਕਰ ਦੇਂਗੀ ਤੂੰ, ਮੈਂ ਵੀ ਕੁੜੀ ਲੱਗੂੰਗਾ। ਫਿਲਟਰ ਹਟਾ। ਚੱਲ ਬਈ ਲੈ ਸੋਹਣਿਆ, ਕਿਹੜਾ ਗਾਣਾ ਗਾਉਣਾ ਦੱਸ। ਉਹ ਥੋਡੀ ਨੂੰ ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲੂੰ। ਫਿਰ ਐਂ ਕਹਿਣਾ ਕੋਟ ਪੈਂਟ ਵਾਲਾ ਤੇਰਾ ਜੋਗਾ ਕੁੱਟ ਦੂੰ, ਠੀਕ ਆ? ਚਲੋ।
ਉਹ ਤੇਰੇ ਮੁਗਲਾਂ ਦੇ ਕਿਲੇ ਲੁੱਟ ਲੂੰ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ। ਓ ਰੱਖੀ ਨਾ ਭੁਲੇਖਾ ਤੇਰੀ ਕੂੰਜ ਦੱਬ ਜੂ, ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you. ਪੈ ਗਿਆ ਜੇ ਕੇਸ ਫਿਰ ਕੀ ਕਹੇਂਗੀ, ਮੇਰੇ ਪਿੱਛੇ ਦੇਖ ਲਈ ਇਤਿਹਾਸ ਚੱਕਵੇਂ। ਤੇਰੀਆਂ ਸਹੇਲੀਆਂ ਚੋਂ ਤੂੰ ਜ਼ਰਾ ਦੀ, ਮਿੱਤਰਾਂ ਦੇ ਮਹਿਕਮੇ ਚ ਯਾਰ ਚੱਕਵੇਂ। ਤੇਰੀਆਂ ਸਹੇਲੀਆਂ ਚੋਂ ਤੂੰ ਜ਼ਰਾ ਦੀ, ਮਿੱਤਰਾਂ ਦੇ ਮਹਿਕਮੇ ਚ ਯਾਰ ਚੱਕਵੇਂ।
ਬਹੁਤ ਸੋਹਣਾ। ਲੈ ਮੇਰੀ ਧੀ।
ਦੇਬੀ ਮਖਸੂਸਪੁਰੀ, ਰਾਣਾ ਰਣਬੀਰ ਅਤੇ ਇੰਡਸਟਰੀ ਤੇ ਨਾਲ ਹੀ ਉਹਨਾਂ ਦੇ ਚਾਹਣ ਵਾਲਿਆਂ ਦੀ ਇੱਕ ਮਹਿਫਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ Viral ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕੋਈ ਚਾਹਣ ਵਾਲਾ ਜਿਹੜਾ ਦੇਬੀ ਮਖਸੂਸਪੁਰੀ ਅਤੇ ਰਾਣਾ ਰਣਬੀਰ ਨੂੰ ਗਾਇਕੀ ਕਰਕੇ ਦਿਖਾ ਰਿਹਾ। ਹਾਲਾਂਕਿ ਉਸ ਦੀ ਗਾਇਕੀ ਨੂੰ ਦੇਬੀ ਤੇ ਨਾਲ ਹੀ ਰਾਣਾ ਰਣਬੀਰ ਦੋਵਾਂ ਦੇ ਵੱਲੋਂ ਢੇਰ ਸਾਰਾ ਪਿਆਰ ਦਿੱਤਾ ਗਿਆ ਤੇ ਉਸ ਮਹਿਫਲ ਨੂੰ ਖੂਬ ਇੰਜੋਏ ਵੀ ਕੀਤਾ ਗਿਆ। ਹਾਲਾਂਕਿ ਤਸਵੀਰਾਂ ਉਸ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹ ਗਾਇਕੀ ਕਰਦੇ ਹੋਏ ਵਿਖਾਈ ਦੇ ਰਹੇ ਨੇ। ਹਾਲਾਂਕਿ ਇਹ ਬਹੁਤ ਔਖਾ ਗੀਤ ਹੈ ਜੋ ਹਰ ਕਿਸੇ ਦੇ ਵੱਲੋਂ ਨਹੀਂ ਗਾਇਆ ਜਾਂਦਾ, ਪਰ ਇਸ ਮੁੰਡੇ ਨੇ ਬਹੁਤ ਸੋਹਣੀ ਗਾਇਕੀ ਕਰਕੇ ਦੇਬੀ ਅਤੇ ਨਾਲ ਹੀ ਰਾਣਾ ਰਣਬੀਰ ਦੋਵਾਂ ਦਾ ਦਿਲ ਜਿੱਤਿਆ।
ਜਦ ਹਟ ਗਏ ਅਸੀਂ ਇਸ਼ਕੇ ਦੀ, ਮੁੱਲ ਕਰ ਬੈਠੇ ਤਸਵੀਰਾਂ ਦਾ।
ਵਾਹ ਵਾਹ ਵਾਹ।
ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਆਂ ਵਿਛੜੇ ਨੀਰਾਂ ਦਾ, ਸਾਡਾ ਹੰਝ ਦੀ ਜੂਨ ਆਇਆਂ ਦਾ, ਸਾਡਾ ਦਿਲ ਜਲਿਆਂ ਦਿਲਗੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ।
ਪੰਜਾਬੀ ਗਾਇਕ ਕਾਕਾ ਫਿਲਹਾਲ ਜੀਓ ਹੌਟਸਟਾਰ ਦੇ ਉੱਤੇ ਇੱਕ ਸ਼ੋਅ ਚੱਲ ਰਿਹਾ ਹੈ ਦ 50, ਇਸ ਦੇ ਵਿੱਚ ਪਰਫਾਰਮ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਇਸ ਦੇ ਵਿੱਚ ਕਈ ਸਾਰੇ ਇੰਡਸਟਰੀ ਦੇ ਚਹੇਤੇ ਨੇ, ਇੰਡਸਟਰੀ ਦੇ ਕਲਾਕਾਰ ਨੇ ਜਾਂ ਕਈ ਸਾਰੇ ਸੋਸ਼ਲ ਇਨਫਲੂਐਂਸਰਸ ਨੇ 2050 ਦੇ ਵਿੱਚ ਪਰਫਾਰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸੇ ਦੇ ਵਿਚਕਾਰ ਕਾਕਾ ਵੀ ਹਰ ਕਿਸੇ ਦਾ ਦਿਲ ਲਾਉਂਦੇ ਹੋਏ ਵਿਖਾਈ ਦਿੱਤੇ ਨੇ। ਹਾਲਾਂਕਿ ਜੀਓ ਹੌਟਸਟਾਰ ਤੇ ਇਹ ਸ਼ੋਅ ਜਿਹੜਾ ਸਟ੍ਰੀਮ ਹੋ ਰਿਹਾ ਹੈ ਤੇ ਇਸੇ ਦੇ ਵਿਚਕਾਰ ਤੇ 50 ਦੇ ਵਿੱਚੋਂ ਕਾਫੀ ਸਾਰੀਆਂ ਝਲਕੀਆਂ ਜਿਹੜੀਆਂ ਨੇ ਕਾਕਾ ਆਪਣੇ ਚਾਹਣ ਵਾਲਿਆਂ ਦੇ ਨਾਲ ਜ਼ਰੂਰ ਸਾਂਝਾ ਕਰਦੇ ਨੇ। ਸੋ ਇਸੇ ਦੇ ਵਿਚਕਾਰ ਨਵਾਂ ਗੀਤ ਹਾਲ ਹੀ ਦੇ ਵਿੱਚ ਕਾਕੇ ਦਾ ਰਿਲੀਜ਼ ਹੋਇਆ ਸੀ। ਇਸ ਗੀਤ ਨੂੰ ਕਿਸ ਤੁਕ ਦੇ ਨਾਲ ਜੋੜਦੇ ਹੋਏ ਕਾਕਾ ਨਜ਼ਰ ਆਏ ਨੇ, ਵੇਖਦੇ ਹਾਂ।
Oh, Kaka in the house! Oh, ਜੀ Kaka in the house! Oh!
एक लड़का सुबह ठंडे पानी से नहा के सर्दी में अपने ऑफिस जाता है। ऑफिस जाने से पहले वो चाय वाले के ठेले के पास खड़ता है, क्योंकि वहां से कोई गुजरेगी, वहां से कोई
ਗੁਜ਼ਰੇਗੀ।
और वहां एक बूढ़ा सा बाबा है जो रोज झाड़ू लगाता है। ਝਾੜੂ ਲਾਉਣ ਵਾਲੇ ਬਾਬੇ ਕੋਲੋਂ ਪੁੱਛ ਲਵੀਂ, ਮੇਰੀ ਹਾਜ਼ਰੀ ਰਹੀ ਐ ਉਸ ਮੋੜ ਤੇ, ਜਿਹੜਾ ਮੋੜ ਲੰਘ ਚੱਲੀ ਬਿਨਾਂ ਮੇਰੀ ਗੱਲ ਸੁਣੇ, ਚਿਰਾਂ ਤੋਂ ਸਜਾਏ ਖਾਬ ਤੋੜ ਤੇ। ਚਾਹ ਦੀ ਦੁਕਾਨ ਵਾਲਾ ਲੈਦਾ ਏ ਗਵਾਹ, ਮੇਰਾ ਦੇਖਦਾ ਰਿਹਾ ਏ ਪੌਣੇ ਸਾਲ ਤੋਂ। ਤੂੰ ਪੜ੍ਹੀ ਲਿਖੀ ਅਨਪੜ੍ਹ ਲੱਗਦੀ ਐ, ਅਣਜਾਣ ਰਹਿ ਗਈ ਦਿਲਾਂ ਦੇ ਸਵਾਲ ਤੋਂ। ਚਾਹ ਦੀ ਦੁਕਾਨ ਵਾਲਾ ਲੈਦਾ ਏ ਗਵਾਹ, ਮੇਰਾ ਦੇਖਦਾ ਰਿਹਾ ਏ ਪੌਣੇ ਸਾਲ ਤੋਂ। ਤੂੰ ਪੜ੍ਹੀ ਲਿਖੀ ਅਨਪੜ੍ਹ ਲੱਗਦੀ ਐ, ਅਣਜਾਣ ਰਹਿ ਗਈ ਦਿਲਾਂ ਦੇ ਸਵਾਲ ਤੋਂ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।